ਸਥਾਨ ਇੱਥੇ ਜਨਮ ਹੋਇਆ ਸੀ ਜੀ।
ਇਹ ਭਗਵਾਨ ਵਾਲਮੀਕੀ ਦਾ ਆਸ਼ਰਮ ਹੈ ਧੂਣਾ ਸਾਹਿਬ। ਇੱਥੇ ਸਤਯੁਗ ਚ ਪ੍ਰਗਟ ਹੋਏ ਸੀ।
ਅੱਛਾ ਜੀ, ਇੱਥੇ ਜ
ਇੱਥੇ ਬੈਠ ਕੇ ਉਹਨਾਂ ਰਮਾਇਣ ਦੀ ਰਚਨਾ ਕੀਤੀ ਸੀ, ਰਾਜੇ ਰਾਮਚੰਦਰ ਦੇ ਜਨਮ ਤੋਂ ਦਸ ਹਜ਼ਾਰ ਸਾਲ ਪਹਿਲਾਂ।
ਅੱਛਾ, ਇੱਥੇ ਰਮਾਇਣ ਦੀ ਰ- ਰਚਨਾ ਹੋਈ ਜੀ। ਅੱਛਾ ਜੀ, ਦਸ ਹਜ਼ਾਰ ਸਾਲ ਪਹਿਲਾਂ।
ਸਭ ਸਭ ਤੋਂ ਪਹਿਲਾ ਮੰਦਰ
ਇਹ
ਅੱਛਾ ਜੀ, ਸਭ ਤੋਂ ਪਹਿਲਾਂ ਜੀ ਇਹ।
ਦਰਬਾਰ।
ਦੁਨੀਆ ਦਾ ਪਹਿਲਾ ਮੰਦਿਰ।
ਅੱਛਾ, ਦੁਨੀਆ ਦਾ ਪਹਿਲਾ।
ਹਾਂ, ਦੁਨੀਆ ਦਾ।
ਹਾਂਜੀ।
ਠੀਕ ਆ ਜੀ। ਤੇ ਜਦੋਂ
ਇੱਥੇ ਹੀ ਫਿਰ ਉਹਨਾਂ ਕੁਸ਼ ਨੂੰ ਪ੍ਰਗਟ ਕੀਤਾ ਸੀ, ਕੱਖਾਂ 'ਚ ਪ੍ਰਾਣ ਪਾਏ ਤ੍ਰੇਤਾ ਯੁੱਗ 'ਚ ਫਿਰ।
ਅੱਛਾ ਜੀ, ਇੱਥੇ ਕੀਤਾ ਸੀ ਉਹ ਜੀ।
ਹਾਂਜੀ, ਤੇ ਲਵ ਦਾ ਜਨਮ ਹੋਇਆ ਸੀ, ਇੱਕ ਕੁਟੀਆ ਸੀਤਾ ਮਾਤਾ ਦੀ।
ਇਹ ਧੂਣਾ ਸਾਹਿਬ ਮਹਾਰਾਜ ਜੀ।
ਅੱਛਾ, ਧੂਣਾ ਸਾਹਿਬ ਜੀ, ਲਵ ਜੀ ਦਾ ਇੱਥੇ ਜੀ ਜਨਮ ਹੋਇਆ।
ਹਾਂ, ਇਹ ਮਾਤਾ ਸੀਤਾ ਨੇ ਜਨਮ ਦਿੱਤਾ ਹੈ।
ਅੱਛਾ ਅੱਛਾ, ਠੀਕ ਆ ਜੀ।
ਹਾਂ, ਬਹਿ ਕੇ ਕਰੋ ਦਰਸ਼ਨ, ਆ ਗੇਟ ਹੈ ਥੱਲੇ।
ਹਾਂ,
ਇੱਥੇ ਜੀ ਦੇਖੋ, ਇੱਥੋਂ ਦੇ ਦਰਸ਼ਨ ਕਰੋ ਤੁਸੀਂ ਸਭਨਾ ਲੋਕ, ਤੇ ਆਪ ਸਭ ਥਾਵਾਂ ਦੇ ਦਰਸ਼ਨ ਕਰ ਸਕਦੇ ਹੋ ਇੱਥੇ। ਤੇ ਜੀ ਪੜ੍ਹੇ ਕਿੱਥੇ ਸੀ ਜੀ ਲਵ ਤੇ ਕੁਸ਼ ਜੀ?
ਉਹ ਉੱਪਰਲੇ ਸਾਹਮਣੇ ਪਾਠ।
ਜਿਹੜਾ ਉੱਪਰ ਆ ਜੀ।
ਆ ਵੇਖੋ, ਆ ਜੇ ਪਾਤਸ਼ਾਹ ਜਿੱਥੇ ਭਗਵਾਨ ਵਾਲਮੀਕ ਮਹਾਰਾਜ ਪੜ੍ਹਾਉਂਦੇ ਸੀ।
ਅੱਛਾ ਜੀ, ਇੱਥੇ ਪੜ੍ਹੇ ਸੀ।
ਹਾਂਜੀ।
ਠੀਕ ਆ ਜੀ।
ਜਦੋਂ।